ਆ ਗਏ ਸੀਗੇ ਬਾਈ, ਅੱਜ ਵੀ ਆਏ ਸਵੇਰੇ ਫੋਨ ਤੇ ਇਹਦਾ ਬਾਈ ਟਰੈਕਟਰ ਦਾ ਸੌਦਾ ਹੋ ਗਿਆ ਸੀਗਾ ਆਪਣੇ ਦਾ ਜੀ। ਠੀਕ ਹੈ ਜੀ। ਤੇ ਲੋ ਜੀ ਬਾਈ, ਸਭ ਤੋਂ ਪਹਿਲਾਂ ਮਿਲੋ ਸਾਡੇ ਸਿਮਰਨ ਵੀਰ ਨੂੰ।
ਬਾਈ ਜੀ, ਕਿਆ ਹਾਲ ਚਾਲ ਆ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ ਜੀ?
ਐਨ ਬਾਈ ਚੜ੍ਹਦੀ ਕਲਾ, ਤੁਸੀਂ ਦੱਸੋ ਕਿਵੇਂ ਆ?
ਅੱਜ ਦਾ ਬਾਈ ਭਰਿੰਡ ਦਾ ਭਾਈ ਉਹ ਬਣਿਆ ਪਿਆ।
ਉਹ ਬਾਈ ਬਣਨਾ ਪੈਂਦਾ, ਅੱਜ ਮੌਸਮ ਤਾਂ ਪਹਿਲਾਂ ਬੱਦਲਬਾਜੀ ਵਾਲਾ ਤਾ ਹਨਾ, ਮੈਂ ਕਿਹਾ ਚੱਲ
ਹਾਂ ਹਾਂ, ਇਹ ਤਾਂ ਨਾ ਸ਼ੁਕਰ ਭਰਿੰਡਾ ਨਹੀਂ ਹੈਗਾ, ਨਹੀਂ ਤੇ ਆਪਾਂ ਪੈ ਜਾਣੀ ਸੀ।
ਨਹੀਂ ਫੇ ਆਪਾਂ ਦੋਵੇਂ ਇਕੱਠੇ ਹੋਆ ਬਾਈ।
ਅੱਛਾ ਠੀਕ ਹੈ, ਜਾਣੀ ਇਕੱਠੇ ਹੀ ਲੜੂਗੇ, ਜਾਣੀ ਕਿ ਕੰਮ ਚੱਕਿਆ ਪਿਆ ਫਿਰ ਟਰੈਕਟਰ ਵਾਲਾ ਹੈ।
ਹਾਂ, ਆਪਣਾ ਕੋਈ ਵੰਡਿਆ ਹੋਇਆ। ਹਾਂ ਕੰਮ ਬਾਈ, ਹਾਂ ਕੰਮ ਬਾਬੇ ਦੀ ਕਿਰਪਾ ਨਾਲ ਵਧੀਆ, ਠੀਕ ਆ, ਵਧੀਆ ਚੱਲਦਾ ਹਨਾ।
ਠੀਕ ਆ, ਚੱਲ ਅੱਜ ਕਿਹੜਾ ਦੇ ਰਹੇ ਆ? ਫੋਰ ਬਾਈ ਫੋਰ।
ਅੱਜ ਬਾਈ ਫੋਰ ਬਾਈ ਫੋਰ ਬਵੰਜਾ ਦਾ ਗੇਅਰ ਪ੍ਰੋ
ਠੀਕ ਆ, ਵੀਡੀਓ ਤੇਰੀਆਂ ਵਧੀਆ ਚੱਲਦੀਆਂ ਸਾਰੀਆਂ।
ਬਾਈ, ਤੇਰੇ ਸਦਕੇ ਆ।
ਹਾਂ ਨਾ ਆਏ ਨਾ ਮੈਨੂੰ ਨਾ ਪੰਪ ਦੇ, ਮੈਨੂੰ ਨਾ।
ਨਹੀਂ ਨਹੀਂ ਜੱਗੂ, ਸਾਨੂੰ ਨਹੀਂ ਕੌਣ ਜਾਣਦਾ ਵਾ ਬਾਈ, ਤੈਂ ਵਿੱਚ ਚੈਨਲ ਦੇ ਵਿੱਚ ਐਡ ਕਰਿਆ ਹਨਾ, ਤਾਂ ਵੀਡੀਓ ਬਣੀ, ਤਾਂ ਅਸੀਂ ਮਾੜਾ ਜਿਹਾ
ਹਾਂ ਚੱਲ ਹੂੰ ਚੱਲ ਵਧੀਆ, ਸਾਡਾ ਕੰਮ ਵੀ ਤੁਹਾਡੇ ਨਾਲ ਹੀ ਚੱਲਦਾ।
ਸਾਰਿਆਂ ਨਾਲੇ ਆ ਬਾਈ ਇਹ ਤਾਂ ਇੱਕ।
ਹਾਂ, ਮਿਲ ਜੁਲ ਕੇ ਹੀ ਚੱਲਦਾ, ਮਿਲ ਜੁਲ ਕੇ ਚੱਲਦਾ।
ਹਾਂ ਠੀਕ ਨੀ, ਬਿਲਕੁਲ ਬਿਲਕੁਲ।
ਬੰਦੇ ਅੱਜ ਬਹੁਤ ਆਏ ਹੋਏ ਆ।
ਹਾਂ ਬਾਈ, ਅੱਜ ਇਹ ਆਪਾਂ ਨੇ ਟਰੈਕਟਰ ਦੇਣਾ ਏ ਟੱਪਲੀਆਂ ਸਿੰਬਲ ਝੱਲੀਆਂ।
ਹੈਂ ਹੈਂ ਸਿੰਬਲ ਝੱਲੀਆਂ।
ਹਾਂ ਸਿੰਬਲ ਝੱਲੀਆਂ ਟਰੈਕਟਰ ਦੇਣਾ ਬਾਈ ਬਾਈਆਂ ਨੂੰ ਆਪਾਂ ਨੇ ਫੇਰ।
ਠੀਕ ਆ, ਠੀਕ ਆ ਬਾਈ। ਅੱਜ ਤਾਂ ਅੱਜ ਤਾਂ ਦੋਹੇ ਫੋਰ ਬਾਈ ਫੋਰ ਖੜੇ ਆ ਬਾਈ।
ਹਾਂ ਬਾਈ, ਉਹ ਉਹ ਟਰੈਕਟਰ ਵੀ ਬੁੱਕ ਆਪਣਾ, ਉਹ ਨਾ ਥੋੜਾ ਜਿਹਾ ਬੰਦਿਆਂ ਦਾ।
ਹੁਣ ਇੱਕ ਗੱਲ ਸਿਮਰਨ ਵੀਰੇ ਹੋਰ ਦੇਖੀ ਆ, ਕਿਉਂਕਿ ਹੁਣ ਹਰੇਕ ਬੰਦਾ ਚਾਹੇ ਕੋਈ ਖੇਤੀ ਘੱਟ ਹੈ ਚਾਹੇ ਵੱਧ ਹੈ, ਹਰੇਕ ਬੰਦਾ ਫੋਰ ਵੀਲ ਲੈ ਕੇ ਖੁਸ਼ ਆ।
ਹਾਂਜੀ ਉਹ ਬਾਈ ਅਗਲਾ ਨਾ ਚਾਹੇ ਜੱਗੂ ਤੈਂ ਵੀ ਇਹ ਗੱਲ ਨੋਟ ਕਰਨੀ ਹੋਣੀ ਆ, ਮਾਰਕੀਟ ਦੇ ਵਿੱਚ ਨਾ ਐਪਲੀਮੈਂਟੇ ਬਾਈ ਇਹੋ ਜਿਹੇ ਆ ਗਏ, ਅਗਲਾ ਕਹਿੰਦਾ ਯਾਰ ਹੁਣ ਇੰਨਾ ਫਰਕ ਪੈਣਾ, ਬਾਅਦ ਚੋਂ ਇੰਨਾ ਪੈਣਾ, ਇਹਦੇ ਨਾਲੋਂ ਪਹਿਲਾਂ ਹੀ ਫੋਰ ਵੀਲ ਲੈ ਲਓ।
ਹਾਂ, ਬਾਅਦ ਚ ਇੰਨਾ ਪੈਣਾ, ਪਹਿਲਾਂ ਹੀ ਲੈ ਲਓ।
ਹਾਂ ਚਾਹੇ ਬਾਈ ਕਿਸੇ ਕੋਲ ਨਹੀਂ ਵੀ ਨਹੀਂ ਹੈਗਾ, ਅਗਲਾ ਤਾਂ ਵੀ ਫੋਰ ਵੀਲ ਦੇ ਉਹਦੇ ਵਿੱਚ ਚੱਕਰ ਚ ਅਗਲਾ ਕਹਿੰਦਾ ਯਾਰ ਫੋਰ ਵੀਲ ਲੈਣਾ ਬਾਈ।
ਹੂੰ ਸਹੀ ਗੱਲ ਆ। ਠੀਕ ਆ ਠੀਕ ਆ। ਅੱਜ ਮਾੜਾ ਟਰੈਕਟਰ ਬਾਰੇ ਦੱਸ ਦੀ ਥੋੜ੍ਹਾ ਜਿਹਾ।
ਬਟ ਟਰੈਕਟਰ ਬਾਰੇ ਤਾਂ ਉਹੀ ਆ ਬਵੰਜਾ ਦਸੇ ਆ ਟਰੈਕਟਰ ਬਾਰੇ, ਐਮ ਆਰ ਐਫ ਦੇ ਟਾਇਰ।
ਠੀਕ ਆ, ਇਹਦੇ ਵੀ ਜੇ ਆ ਤੁਹਾਡੇ ਵਾਲੇ ਮਾਡਲ 'ਚ ਖਾਸੇ ਆ
ਨਹੀਂ ਉਹੀ ਆ ਬਵੰਜਾ ਦਸਿਆ ਬਾਈ, ਗੇਅਰ ਪ੍ਰੋ ਬੀ ਟੂ।
ਬੀ ਟੂ। ਠੀਕ ਆ, ਲੋ ਜੀ ਆਲਾ ਮਾਡਲ ਦੇ ਰਹੇ ਆ ਬੀ ਟੂ।
ਹਾਂ
ਠੀਕ ਆ ਜੀ।
ਇੱਕੇ ਆ ਬਾਈ ਉਹੀ ਗੇਅਰ ਪ੍ਰੋ ਜਾਂ ਬੀ ਵਨ ਆਉਂਦਾ ਤਾਂ ਉਹ ਹੁਣ ਬੰਦ ਹੋ ਗਿਆ ਬਾਈ, ਧੋ ਆ ਕੇ ਲਿਆਂਦਾ ਮੈਂ ਲੈ ਕੇ ਆਇਆ ਤਾਂ ਆਪਣੇ ਕੱਲ ਕੱਲ ਉਤਰਿਆ ਨਾ ਮੋਰਿੰਡੇ ਤੋਂ।
ਟਰੈਕਟਰ ਤੋਂ ਅੱਗੇ ਲਿਆਂਦਾ ਹੁਣੀ? ਅੱਛਾ ਅੱਛਾ ਠੀਕ ਆ।
ਹਾਂਜੀ ਕੱਲ ਕੱਲ ਮੋਰਿੰਡੇ ਤੋਂ ਲੈ ਮੈਂ ਆਉਂਦਾ ਹੋਇਆ ਲੈ ਕੇ ਆਇਆ ਤਾਂ ਬਾਈ ਸੁਬਾਹ, ਅੱਜ ਸਾਜਰੇ ਮੈਂ ਟਰੈਕਟਰ ਲੈ ਕੇ ਆਇਆ।
ਕੱਲ੍ਹ ਸ਼ਾਮ ਨੂੰ ਆਓ। ਕੱਲ੍ਹ ਤੁਹਾਡੇ ਕੋਲ ਇੱਕੋ ਟਰੈਕਟਰ ਦਾ ਬਾਈ।
ਹਾਂ ਫਿਰ ਮੈਂ ਸੁਬਾਹ ਜੱਗੂ ਬਾਈ ਉਧਰ ਪਿੰਡ ਤੇ ਆਉਂਦਾ ਹੋਇਆ ਹੀ ਲੈ ਕੇ ਆਇਆ ਏਜੰਸੀ ਤੋਂ, ਮੋਰਿੰਡੇ ਖੜੇ ਸੀਗੇ ਆਪਣੇ, ਉੱਥੋਂ ਹੀ ਲੈ ਕੇ ਆਇਆ ਬਾਈ।
ਠੀਕ ਆ ਠੀਕ ਆ ਠੀਕ ਆ ਬਾਈ। ਗੱਲ ਆ ਐਮ ਆਰ ਐਫ ਦੇ ਟਾਇਰਾਂ 'ਚ ਆ ਬਾਈ ਟਰੈਕਟਰ, ਪੱਚੀ ਦੇ ਮਾਰ ਕੇ ਆ ਜੀ, ਕਰੋ ਚੈੱਕ।
ਐਮ ਆਰ ਐਫ ਦੇ ਟਾਇਰਾਂ ਦਾ ਬਾਈ, ਪੱਚੀ ਦੇ ਮਾਰ ਕੇ ਬਾਈ।
ਠੀਕ ਆ ਜੀ, ਇਹ ਮਾਰਕਿਆਂ ਦਾ ਵੀ ਬਹੁਤ ਮਸਲਾ ਹੈ।
ਹਾਂ ਬਹੁਤ ਜ਼ਿਆਦਾ ਮਾਸ, ਤੈਨੂੰ ਵੀ ਪਤਾ ਹੀ ਆ, ਤੈਨੂੰ ਹੁਣ ਪਤਾ ਹੀ ਆ, ਅਗਲਾ ਕਹਿੰਦਾ ਯਾਰ ਪੱਚੀ ਆ ਤਾਂ ਪੱਚੀ ਮਾਰ ਕੇ ਹੀ ਲੈਣੇ ਆ।
ਹਾਂ ਹਾਂ ਹਾਂ, ਪੱਚੀ ਵਾਲੇ ਲੈਣਾ। ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂ ਬਾਕੀ ਬਾਈ ਜਿਹਨੇ ਪੈਸੇ ਲਾਉਣੇ ਅਗਲਾ ਤੈਨੂੰ ਪਤਾ ਹੀ ਆ ਜੱਗੂ ਫਿਰ, ਠੀਕ ਨੇ, ਬਹੁਤ ਜ਼ਿਆਦਾ ਯਾਰ ਜਿਹਨੇ ਪੈਸੇ ਲਾਉਣੇ, ਚਾਹੇ ਆਪਾਂ ਹੀ ਜੱਗੂ, ਚਾਹੇ ਆਪਾਂ ਨੇ ਉਹ ਲਾਉਣੇ ਹੋਣੇ ਯਾਰ
ਠੀਕ ਆ ਠੀਕ। ਹਾਂ, ਬਹੁਤ ਬਹੁਤ ਕੁਝ ਦੇਖਦਾ ਅਗਲਾ, ਬਹੁਤ ਕੁਝ ਦੇਖਦਾ। ਹਾਂ, ਕਿਤੇ ਬਾਈ ਚਾਂਸ ਮਾੜੀ ਜੀ ਕਿਤੇ ਟਰੈਕਟਰ ਨੂੰ ਆਉਂਦਿਆਂ ਨੂੰ ਉੱਪਰ ਦੇ ਤਾਰ ਨੂੰ ਟਰੱਕ ਦੇ ਹਲਕੀ ਫੁਲਕੀ ਕਿਤੇ ਲੱਗੀ ਝਰੀਟ, ਉਹਦਾ ਵੀ ਪੰਗਾ ਪੈਂਦਾ।
ਬਾਈ, ਪੰਗਾ ਪੈਂਦਾ। ਇੱਕ ਫਿਰ ਹੋਰ ਆ ਪੇਂਟ ਤਾਂ ਚਲੋ ਆਪਾਂ ਨੂੰ ਕੰਪਨੀਆਂ ਦੰਦੀਆਂ ਮਾਰ ਦਿੰਦੇ ਆ, ਫਿਰ ਵੀ ਬੰਦਾ ਕਹਿ ਦਿੰਦਾ ਯਾਰ ਆਹ ਪੇਂਟ ਨਹੀਂ ਹੋਇਆ ਵਾ ਹਨਾ, ਤਾਂ ਕਰਕੇ।
ਹਾਂ ਉਹੀ ਗੱਲ ਆ, ਬਿਲਕੁਲ ਬਿਲਕੁਲ। ਨਹੀਂ, Johnadeere ਪੇਂਟ ਦੇ ਮਾਮਲੇ 'ਚ ਬਹੁਤ ਵਧੀਆ, ਕੁਆਲਿਟੀ ਪੱਖ ਤੋਂ।
ਹਾਂ ਠੀਕ ਜਾਂ ਟਰੈਕਟਰ ਬਾਈ ਕੋਈ ਵੀ ਮਾੜਾ ਨਹੀਂ,
ਹੂੰ ਹੂੰ ਕਾਰਾਂ ਵਰਗਾ ਪੇਂਟ ਆ ਬਾਈ ਟਰੈਕਟਰ ਨੂੰ।
ਕਿਸੇ ਦਾ ਵੀ ਉਹ ਨਹੀਂ, ਕੋਈ ਵੀ ਟਰੈਕਟਰ ਯਾਰ ਆਪਣੇ ਵੱਲੋਂ ਚਾਹੇ ਜਿਹੜੀ ਮਰਜ਼ੀ ਕੰਪਨੀ, ਆਪਣੇ ਵੱਲੋਂ ਕੋਈ ਟਰੈਕਟਰ ਵਧੀਆ ਘਟੀਆ ਨਹੀਂ ਕਰਦਾ, ਸਭ ਤਸੱਲੀ ਕਰ।
ਹਾਂ, ਕਸਰ ਨਹੀਂ ਰੱਖਦੇ। ਹਾਂ ਹਾਂਜੀ ਹਾਂ। ਮਿਸਤਰੀ ਸਾਹਿਬ ਨਾਲ ਮਿਲਾ ਦਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ।
ਹੋਰ ਠੀਕ ਆ ਵੀਰੇ?
ਵਧੀਆ ਬਾਈ, ਵਧੀਆ ਜੀ।
ਅੱਜ ਟੇਪਾਂ ਲਾ ਰਿਹਾ ਹਾਂ
ਹਾਂਜੀ, ਅੱਜ ਦਈਏ ਟਰੈਕਟਰ ਨਵਾਂ ਆਪਣਾ।
ਇਹਨੂੰ ਬਾਈ। ਜਿਹੜਾ ਸਾਰੇ ਬੰਦੇ ਕੋਟ ਜੈਕਟਾਂ ਪਾਈ ਫਿਰਦੇ ਆ, ਇਹਨੂੰ ਹਫਤਾ ਹੋ ਗਿਆ ਅੱਧੀਆਂ ਬਾਹਾਂ 'ਚ ਹੋਇਆ ਵਾ।
ਉਹ ਨਹੀਂ, ਉਹ ਮੈਂ ਕਲੱਚ ਖੋਲਿਆ ਵਾ ਜੱਗੂ ਬਾਈ।
ਇਹਨੇ ਬਾਈ ਤਿੱਤਰ ਖਾਦੇ ਹੋਏ,
ਅੱਛਾ
ਹਾਂ, ਕੰਮ ਉਧਰ ਟਰੈਕਟਰ ਖੁੱਲਿਆ ਵਾ।
ਕੰਮ ਕਰਦਾ ਉੱਧਰ।
ਠੀਕ ਆ। ਮੈਂ ਕਿਹਾ ਕਿਤੇ ਕੋਈ ਗਰਮ ਚੀਜ਼ ਮੱਛੀ ਮੁੱਛੀ ਜਾਂ।
ਨਹੀਂ ਨਹੀਂ, ਫਿਰ ਆਏ ਆ ਨਾ ਵੀ ਜੈਕਟਾਂ ਜੁਕਟਾਂ ਫਿਰ ਕਾਲੀਆਂ ਹੋ ਜਾਂਦੀਆਂ, ਕੰਮ ਵਾਲੇ ਕੱਪੜੇ ਪਾਏ ਵੇ ਹੁਣ, ਕਿਉਂਕਿ ਕੰਮ ਕਰਦੇ ਬੰਦੇ ਨੂੰ ਗਰਮੀ ਲੱਗਣ ਲੱਗ ਜਾਂਦੀ ਆ।
ਅੱਛਾ ਠੀਕ ਆ। ਤੂੰ ਕੋਈ ਵੀ ਸਰੀਰ ਵੀ ਤੇਰਾ ਪੂਰਾ ਉਹ ਆ।
ਸਰੀਰ ਇਹ ਲੋਹਾ ਸਰੀਰ ਵੀ
ਸਹੀ ਗੱਲ ਆ। ਟਰੈਕਟਰ ਬਾਰੇ ਕੁਝ ਕਹਿਣਾ ਤਾਂ?
ਇਹ ਹੈ। ਟਰੈਕਟਰ ਬਾਈ ਵਧੀਆ ਹੈ, ਫੋਰ ਵੀਲ ਟਰੈਕਟਰ ਆ।
ਹਾਂ,
ਆਪਾਂ ਨੇ ਝੱਲੀਆਂ ਦੇਣਾ ਜੱਗੂ ਬਾਈ ਇਹਨਾਂ ਨੇ ਤਾਂ ਅਰਜਨ ਕੱਟਿਆ ਆਪਾਂ ਨੇ ਵਿੱਚ।
ਅਰਜਨ। ਅੱਛਾ ਠੀਕ ਆ।
ਹੋਰ ਸੁਣਾ।
ਉੱਚਾ ਹੀ ਮਾਡਲ ਆ।
ਉੱਚੀ ਮਾਡਲ ਆ ਬਾਈ।
ਅੱਛਾ,
ਹਾਂ,
ਖੜਾਕਾ ਠਾਲਿਆ ਪਿਆ ਤੁਸੀਂ, ਹਨੇਰੀ ਠਾਲੀ ਵੀ ਟਰੈਕਟਰਾਂ ਵਾਲੀ ਯਾਰ, ਨਜ਼ਰ ਵੀ ਨਾ ਲਵਾ ਲਿਓ ਮੇਤੇ।
ਆਹੋ, ਨਾਲੇ ਤੇਰੀ ਛੇਤੀ ਲੱਗ ਜਾਂਦੀ ਆ।
ਹਾਂ, ਮੇਰੀ ਸਾਲੀ ਵੱਧ ਲੱਗਦੀ, ਮੈਨੂੰ ਤਾਂ ਸਾਰੇ ਏਜੰਸੀਆਂ ਵਾਲੇ ਗਾਲਾਂ ਕੱਢਦੇ ਆ।
ਹਾਂ, ਤੇਰੀ ਜ਼ਿਆਦਾ ਲੱਗ ਜਾਂਦੀ।
ਸਾਲੇ ਮੇਰੀ ਨਜ਼ਰ ਨਹੀਂ ਲੱਗਦੀ।
ਹੋਰ
ਮੈਂ ਜਿੱਦਣ ਸਾਲੇ ਤੁਹਾਡੀ ਵੀਡੀਓ ਪਾਉਣ ਲੱਗਾ, ਤੁਹਾਡੇ ਟਰੈਕਟਰ ਵੱਧ ਵਿਕਣ ਲੱਗ ਗਏ, ਐਂ ਕਹੋ।
ਚੱਲ ਐਂ ਕਹਿ ਲਾ ਚੱਲ।
ਜੱਗੂ ਅੱਜ ਲੇਟ ਹੋ ਗਿਆ ਤੂੰ, ਮੇਰੇ ਨਾਲ ਨਹੀਂ ਆਇਆ।
ਹੈਂ, ਅੱਜ ਬਾਈ ਤੂੰ ਲੈ ਕੇ ਨਹੀਂ ਆਇਆ ਭਰਾ।
ਨਹੀਂ ਤਾਂ ਜਾਣਾ ਤਾਂ ਜ਼ਰੂਰੀ ਕੰਮ ਕਿਤੇ।
ਬਾਈ ਬੰਦਾ ਬੰਦੇ ਨੇ ਮਿਹਣਾ ਮਾਰਿਆ, ਬੰਦਾ ਕਹਿੰਦਾ ਤੂੰ ਨਜ਼ਰ ਲਾਉਣਾ।
ਲੈ, ਮੀਣਾ ਮੀਣਾ ਹੁੰਦਾ ਪਿੱਠ ਪਿੱਛੇ, ਇਹ ਮੂੰਹ ਭਰਾ
ਮੇਰੀ ਗੱਲ ਸੁਣ ਵੀਰ, ਮੇਰੀ ਗੱਲ ਸੁਣ। ਲੋਕ ਬਾਈ ਬਲੌਗਰਾਂ ਨੂੰ ਪਾਵਲੇ ਵੀਰੇ ਪੈਸੇ ਦੇ ਦੇ ਕੇ ਪੈਸੇ ਦੇ ਦੇ ਕੇ ਪ੍ਰਮੋਸ਼ਨਾਂ ਕਰਾਉਂਦੇ ਕਿ ਨਹੀਂ ਕਰਾਉਂਦੇ?
ਗਾਲਾਂ ਹੀ ਕੱਢਦੇ ਵੈਸੇ ਤਾਂ। ਨਹੀਂ ਨਹੀਂ, ਵੈਸੇ ਤਾਂ ਬਲੌਗਰਾਂ ਨੂੰ ਗਾਲਾਂ ਹੀ ਕੱਢਦੇ ਲੋਕ।
ਕਰਾਉਂਦੇ ਆ, ਪੈਸੇ ਦੇ ਕੇ ਕਰਾਉਂਦੇ ਆ,
ਕਰਾਉਂਦੇ ਕਿ ਨਹੀਂ ਕਰਾਉਂਦੇ? ਮੈਂ ਤੁਹਾਡੀ ਡੇਲੀ ਪ੍ਰਮੋਸ਼ਨ ਫ੍ਰੀ ਕਰਦਾ, ਠੀਕ ਆ,
ਫ੍ਰੀ ਕਰਦਾ।
ਫ੍ਰੀ ਕਰਦਾ।
ਫ੍ਰੀ ਕਰਦਾ। ਉਹ ਵੀਰੇ ਬਹੁਤ ਫਰਕ ਪੈਂਦਾ ਅਗਲੇ ਦਾ।
ਚੱਲ ਵਧੀਆ ਗੱਲ ਪੈਂਦਾ ਬਈ ਪੈਂਦਾ।
ਹੁਣ ਕਈ ਵਾਰ ਕਿਸੇ ਨੇ ਹੋਰ ਲੈਣਾ ਹੁੰਦਾ, ਅਗਲਾ ਕਹਿੰਦਾ ਯਾਰ Johnadeere ਵੱਧ ਵਿਕਦਾ, Johnadeere ਲੈ ਲਓ।
ਹਾਂ, ਇਹ ਤਾਂ ਹੈ
ਮੰਨਦਾ ਗੱਲ ਨੂੰ? ਤੁਹਾਨੂੰ ਤਾਂ ਮੈਨੂੰ ਪਰ ਵੀਡੀਓ ਦਾ ਕੁਛ ਨਾ ਦੇਣਾ, ਤੁਸੀਂ ਉਲਟਾ ਮੈਨੂੰ ਯਾਰ ਕਹਿੰਦੇ ਤੂੰ ਨਜ਼ਰ ਲਾਉਂਦਾ।
ਯਾਰ, ਤੈਨੂੰ ਮਿਹਣਾ ਥੋੜੀ ਮਾਰਿਆ ਸੀ, ਤੈਨੂੰ ਦੱਸੀ ਆ ਗੱਲ।
ਹਾਂ ਚੱਲ ਯਾਰ, ਤੁਹਾਡਾ ਨਾਲ ਗੁੱਸਾ ਗਿਲਾ ਕਿਸੇ ਗੱਲ ਦਾ ਨਹੀਂ, ਤੂੰ ਵੀ ਭਾਈ ਆ, ਪਾਵਲਾ ਵੀ ਭਾਈ ਆਪਣਾ, ਠੀਕ ਆ।
ਜੱਗੂ Ford ਵੇਚ ਗਿਆ Ford.
ਹਾਂ, Ford ਦਾ ਹੋ ਗਿਆ ਬਾਈ ਸੌਦਾ। ਉਹ ਬਾਈ ਇੱਕ ਆਪਾਂ ਨੇ ਕੱਲ੍ਹ ਨਾ Ford ਦੀ ਵੀਡੀਓ ਪਾਈ ਸੀ, ਉਹ Ford ਦੇ ਮੈਨੂੰ ਬਹੁਤ ਫੋਨ ਆਏ।
ਅੱਛਾ
ਅੱਜ ਇੱਕ ਦੋ ਵੀਰ ਆਏ ਵੀ ਸਵੇਰੇ ਦੇਖਣ।
ਦੇਖ ਕੇ ਫਿਰ
ਇੱਕ ਬਾਈ ਦਾ ਮੈਨੂੰ ਹੁਸ਼ਿਆਰਪੁਰੋਂ ਫੋਨ ਆਇਆ ਵੀ ਬਾਈ ਅਸੀਂ ਆਉਣਾ, ਦੱਸੋ ਕਦ ਆਈਏ।
ਹੈਂ ਕਿੰਨਾ ਆਇਆ?
ਇੱਕ ਵੀਰਾਂ ਦਾ ਫੋਨ ਹੋਰ ਆਇਆ, ਉਹ ਕਹਿੰਦੇ ਅਸੀਂ ਬਾਈ ਆਉਣਾ ਵੀ ਨਹੀਂ, ਤੁਸੀਂ ਦੱਸੋ ਵੀ ਕਿੰਨੇ ਦੇਣਾ। ਪਰ ਬਾਈ ਇਹਦਾ ਟਰੈਕਟਰ ਦਾ ਰਾਤ ਹੀ ਸੌਦਾ ਹੋ ਗਿਆ ਸੀਗਾ। ਤੇ ਜਿਨ੍ਹਾਂ ਨੂੰ ਵੀ ਮੈਂ ਟਰੈਕਟਰ ਬਾਰੇ ਬਾਈ ਮਨਾ ਕਰਿਆ ਤਾਂ ਸਾਰਿਆਂ ਤੋਂ ਬਾਈ ਮਾਫੀ ਮੰਗਦਾ, ਕਿਉਂਕਿ ਇੱਕ ਟਰੈਕਟਰ ਆਪਾਂ ਇੱਕੇ ਬੰਦੇ ਨੂੰ ਦੇ ਸਕਦੇ ਹਾਂ। ਪਾਵਲੇ ਵੀਰੇ, ਇੱਕ ਟਰੈਕਟਰ ਇੱਕੇ ਬੰਦੇ ਨੂੰ ਦੇ ਸਕਦੇ ਹਾਂ।
ਹਾਂ ਇੱਕ ਨੂੰ
ਟਰੈਕਟਰ ਆਪਾਂ ਨੇ ਉਹ ਪਿੱਛੇ ਲਾਤਾ, ਦੇਖੋ ਧਿਆਨ ਨਾਲ, ਉਹ ਮਗਰ ਖੜਾ ਹੈ।
ਲੈ ਕੇ ਕਾ ਜਾਣਾ ਬਾਈ ਨੇ?
ਬਸ ਚਲੇ ਜਾਣਾ ਵੀਰੇ ਜਿੱਦਣ ਉਹਦਾ ਟਾਈਮ ਆਉਣਾ ਪੂਰਾ। ਉਹ ਹੁਣ ਟੈਨਸ਼ਨ ਬਾਈ ਦੀ ਹੈ, ਬਾਈ ਅੱਜ ਲੈ ਜਾਵੇ, ਦਸ ਦਿਨ ਨੂੰ ਲੈ ਜਾਵੇ, ਠੀਕ ਹੈ ਜੀ। ਤੇ ਲੋ ਜੀ ਭਾਈ, ਕਰਤੀ ਡਿਲੀਵਰੀ Johnadeere ਦੀ। ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਰਿਵਾਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ। ਠੀਕ ਹੈ ਬਾਈ ਜੀ, ਓਕੇ ਜੀ। ਭਾਈ ਦੇਖੋ ਜੀ ਕਿੰਨੇ ਉਹਦੇ ਵਾਲਾ ਉਹ ਆ, ਸਾਰੇ ਪਹੁੰਚੇ ਹੋਏ ਆ, ਰਿਸ਼ਤੇਦਾਰ ਵੀ, ਪਰਿਵਾਰ ਵੀ, ਤਕਰੀਬਨ ਚੌਦਾਂ ਪੰਦਰਾਂ ਜਣੇ ਹੈਗੇ ਨੇ।
ਲੈ ਸਕਦੇ
ਠੀਕ ਹੈ ਜੀ, ਲੈ ਜੀ, ਬਹੁਤ ਬਹੁਤ ਮੁਬਾਰਕਾਂ ਬਾਈ।
ਲੈ ਜੀ। ਹੋਰ ਸਿਮਰਨ ਵੀਰੇ, ਵਧਾਈਆਂ ਵੀਰੇ ਤੈਨੂੰ, ਬਹੁਤ ਬਹੁਤ ਵਧਾਈਆਂ ਭਾਈ।
ਵਧੀਆ ਬਾਈ ਜੀ, ਤੈਨੂੰ ਵੀ ਵੀਰੇ ਬਹੁਤ ਬਹੁਤ।
ਬਲਵੰਤ ਬਾਈ ਨਾਲ ਮਿਲਾਉਂਦੇ ਆ। ਬਲਵੰਤ ਬਾਈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਚਲੋ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿੱਦਣ ਦਾ ਆਇਆ ਇੱਧਰ Johnadeere 'ਚ ਰੌਣਕ ਮੇਲਾ ਲਾ ਰੱਖਿਆ ਬਾਈ ਨੇ।
ਫੁੱਲ ਰੌਣਕ ਆ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਸਹੀ ਗੱਲ ਆ।
ਤੇ ਇਹ ਕਿੱਧਰ ਦਿੱਤਾ ਬਾਈ?
ਜੱਗੂ ਵੀਰ ਦੀ ਵੀ ਰੌਣਕ ਲੱਗੀ ਫਿਰ ਜੀ, ਸਾਨੂੰ ਫਾਇਦਾ ਹੋ ਗਿਆ ਵੀ ਹਰ ਟਾਈਮ ਆਉਂਦਾ ਵੀਰਾ ਸਾਡੀ ਮੂਵੀ ਬਣਾਉਂਦਾ ਜੀ।
ਹਾਂ ਬਿਲਕੁਲ ਬਾਈ। ਨਾ ਨਾ ਠੀਕ ਆ ਬਾਈ, ਨਾ ਨਾ ਕੋਈ ਗੱਲ ਨਹੀਂ ਬਾਈ। ਹੁਣ ਆਇਆ ਆਇਆ ਤੁਹਾਡੇ ਕੋਲ ਆ ਜੀ, ਕੋਲ ਦੀ ਬਣਾਉਂਗੇ ਫਿਰ। ਅਸੀਂ ਉੱਧਰ ਜਾਂਦੇ ਆਊਟ ਏਰੀਆ 'ਚ ਕਈ ਵਾਰ, ਹੈ ਨਾ ਜੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ,
ਹਾਂ ਮੈਂ ਤਾਂ ਆਪ ਦੇਖਦਾ ਕੋਈ ਟਰੈਕਟਰ ਵੇਕੇ ਵੀਡੀਓ ਬਣੇ ਆਪਣੀ ਵੀ।
ਸਹੀ ਗੱਲ ਆ ਵੀਰੇ।
ਤੇ ਬਾਈ ਕਿੱਥੇ ਦਿੱਤਾ ਜੀ ਆਪਾਂ ਨੇ?
ਇਹ ਚੱਲਿਆ ਗਿਆ ਜੀ।
ਸਿੰਬਲ ਝੱਲੀਆਂ।
ਹਾਂਜੀ, ਗੁਰਪ੍ਰੀਤ ਦੇ ਪਿੰਡ।
ਠੀਕ ਆ ਠੀਕ ਆ ਜੀ। ਤੇ ਟਰੈਕਟਰ ਵੀ ਕੋਈ ਆਇਆ ਆਪਣੇ ਕੋਲ?
ਇਹ ਅਰਜਨ ਘੱਟਾ ਦਾ ਜੀ। ਹਾਂਜੀ
ਅੱਛਾ ਠੀਕ ਆ ਜੀ। ਟਰੈਕਟਰ ਆਊਗਾ ਆਪਣੇ ਕੋਲ?
ਹਾਂਜੀ ਹਾਂਜੀ।
ਆਊਗਾ, ਠੀਕ ਆ ਜੀ। ਲਓ ਜੀ, ਸਟਾਰਟਿੰਗ ਬਹੁਤ ਸੋਹਣੀ ਆ। ਬਾਕੀ ਬਾਈ ਕਿਸੇ ਨੇ ਵੀ Johnadeere ਲੈਣਾ ਤਾਂ ਬਲਵੰਤ ਬਾਈ ਕੋਲੇ ਹੁਣ ਇੱਥੇ ਦਾ ਚਾਰਜ ਰੋਪੜ ਦਾ, ਬਾਈ ਨਾਲ ਜ਼ਰੂਰ ਕਨੈਕਟ ਕਰਿਆ ਕਰੋ। ਤੇ ਨੰਬਰ ਮੈਂ ਬਾਈ ਦਾ ਫੇਰ ਬੁਲਾ ਦੇਣਾ ਵੀਡੀਓ ਦੇ ਵਿੱਚ। ਬਲਵੰਤ ਬਾਈ ਨੰਬਰ ਬੋਲ ਦਿਓ ਮਾੜਾ ਜਿਹਾ।
ਨੜਿਨਵੇਂ ਅੱਠ ਸੌ ਤਿਰਾਸੀ ਛੇ ਸੌ ਪੂਰਾ ਤਿਹੱਤਰ।
ਠੀਕ ਆ ਜੀ, ਠੀਕ ਤਿਹੱਤਰ, ਠੀਕ ਆ ਜੀ। ਚਲੋ ਭਾਈ ਟਰੈਕਟਰ ਦੀ ਕਰਤੀ ਡਿਲੀਵਰੀ। ਤੇ ਬਾਕੀ ਆਲਰੇਡੀ ਜੋ ਵੀ ਫੰਕਸ਼ਨ ਹੈ ਬਾਈ ਟਰੈਕਟਰਾਂ ਬਾਰੇ ਬਹੁਤ ਸਾਰੀ ਵੀਡੀਓ ਪਾਈਆਂ ਹੋਈਆਂ ਆਪਾਂ ਨੇ, ਦੁਬਾਰਾ ਦੁਬਾਰਾ ਉਹੀ ਗੱਲਾਂ ਦੱਸੀ ਜਾਈਏ ਕੋਈ ਸਵਾਦ ਨਹੀਂ ਹੈਗਾ ਬਾਈ। ਠੀਕ ਹੈ ਜੀ। ਤੇ ਸਿੰਬਲ ਝੱਲੀਆਂ ਪਿੰਡ ਚੱਲਿਆ ਜੀ, ਬਵੰਜਾ ਦਸ ਫੋਰ ਵੀਲ ਦੇ ਵਿੱਚ। ਸਾਡੇ ਵੱਲੋਂ ਤੇ Johnadeere ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਨਵੇਂ ਟਰੈਕਟਰ ਦੀਆਂ ਜੀ। ਪਰਮਾਤਮਾ ਵਾਧਾ ਕਰੇ ਕੰਮਕਾਰ ਦੇ ਵਿੱਚ। ਲੈ ਜੀ। ਤੇ ਇੱਕ ਦੋ ਵੀਰ ਅੱਜ ਦੇਖਣ ਵੀ ਆਏ ਟਰੈਕਟਰ, ਤੇ ਫਿਰ ਉਹਨੂੰ ਦੱਸਿਆ ਮੈਂ ਕਿਹਾ ਬਾਕੀ ਆਪਾਂ ਹਰੇਕ ਨੂੰ ਕਹਿੰਦੇ ਵੀ ਜਿਹਨੇ ਕੋਈ ਦੇਖਣ ਆਉਣਾ ਟਰੈਕਟਰ, ਜਿਹਨੇ ਵੀਡੀਓ 'ਚ ਦੇਖਿਆ ਹੋਇਆ ਤਾਂ ਮੇਰਾ ਵੀਰ ਫੋਨ ਕਰਕੇ ਆਇਆ ਕਰੋ ਬਾਈ। ਕਈ ਵਾਰ ਇੱਦਾਂ ਆ ਜਾਂਦੇ ਆ, ਫਿਰ ਮੌਕੇ 'ਤੇ ਜਵਾਬ ਦੇਣਾ ਸਾਨੂੰ ਬਹੁਤ ਔਖਾ ਹੋ ਜਾਂਦਾ ਜੀ। ਠੀਕ ਹੈ ਜੀ। ਤੇ ਟਰੈਕਟਰ ਦਾ ਬਾਈ ਦਾ ਹੋ ਗਿਆ ਸੀਗਾ ਸੌਦਾ, ਤੇ ਕੋਈ ਵੀ ਮੇਰਾ ਵੀਰ ਭਰਾ ਬਾਈ ਹੁਣ ਟਰੈਕਟਰ ਬਾਰੇ ਨਾ ਫੋਨ ਕਰਿਓ, ਕੋਈ ਹੋਰ ਟਰੈਕਟਰ ਆਇਆ ਤਾਂ ਆਪਾਂ ਦੱਸ ਦਾਂਗੇ ਜੀ। ਠੀਕ ਹੈ ਜੀ। ਤੇ ਆਪਣੇ ਨਾਲ ਇਹ ਵੀ ਜਿਨ੍ਹਾਂ ਨੇ ਵੀਰਾਂ ਨੇ ਲਿਆ ਏ, YouTube 'ਤੇ ਜੁੜੇ ਹੋਏ ਨੇ ਆਪਣੇ ਨਾਲ ਬਹੁਤ ਟਾਈਮ ਤੋਂ। ਠੀਕ ਹੈ ਜੀ। ਉਹਨਾਂ ਨੇ ਟਰੈਕਟਰ ਲੱਤਾ ਹੈ, ਕਿਉਂਕਿ ਇਹਦਾ ਸਾਰਾ ਸਮਾਨ ਸਮੂਨ ਬਾਈ ਟਰੈਕਟਰ ਦਾ ਕੱਲ੍ਹ ਦੱਸਿਆ ਸੀ ਵੀ ਸਾਰਾ ਹੀ ਨਵਾਂ ਲੱਗਿਆ ਵਾ ਸੀਗਾ ਜੀ। ਠੀਕ ਹੈ ਜੀ। ਤੇ ਛਤਰੀ ਛੁਤਰੀ ਜੋ ਵੀ ਮੂਹਰੇ ਬੰਪਰ, ਲਾਈਟਾਂ ਫੈਟਾਂ, ਬੈਟਰੀ ਬਕਸਾ, ਰਿਮ, ਮਗਰਾੜ, ਪਿਛਲੀਆਂ ਡੰਡੇ ਫੱਟੇ ਦੀਆਂ, ਰੇਸ ਵਾਲਾ ਸਾਰਾ ਸਮਾਨ ਜਾਣੀ ਕਿ ਇਹਨੂੰ ਦੁਬਾਰਾ ਲੱਗਿਆ ਵਾ ਤਾ ਜੀ। ਬਹੁਤ ਵਧੀਆ ਬੰਦੇ ਨੇ ਤਿਆਰ ਕਰਾਇਆ ਉਹਦਾ ਟਰੈਕਟਰ। ਤੇ ਚਲੋ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਜਿਹੜੀ ਚੀਜ਼ ਹੈ ਇੱਕੋ ਬੰਦੇ ਕੋਲ ਜਾਣੀ ਆ, ਆਪਾਂ ਨੇ ਇਹ ਕੱਲ੍ਹ ਵੀ ਦੱਸਿਆ ਸੀ ਵੀਡੀਓ 'ਚ ਵੀ ਇੱਕ ਚੀਜ਼ ਆ, ਇੱਕ ਟਰੈਕਟਰ ਆਪਾਂ ਇੱਕੋ ਬੰਦੇ ਨੂੰ ਦੇ ਸਕਦੇ ਹਾਂ, ਹੈ ਨਾ ਜੀ। ਬਾਕੀ ਜਿਹਦੇ ਕਰਮਾਂ ਵਿੱਚ ਹੈ, ਜਿਹਦਾ ਦਾਣਾ ਪਾਣੀ ਆ ਉੱਥੇ ਹੀ ਜਾਣਾ।
ਬਾਕੀ ਟਰੈਕਟਰ ਹੋਰ ਵੀ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਠੀਕ ਹੈ ਜੀ, ਜੇ ਕੋਈ ਹੋਰ ਟਰੈਕਟਰ ਆਇਆ ਤਾਂ ਆਪਾਂ ਜ਼ਰੂਰ ਦੱਸਾਂਗੇ ਜੀ। ਤੇ ਟਰੈਕਟਰ ਅੰਦਰ ਲਾਉਣ ਦਾ ਟਾਈਮ ਹੋ ਗਿਆ ਜੀ, ਤਿੰਨ ਚਾਰ ਟਰੈਕਟਰ ਤਾਂ ਅੰਦਰ ਲਾਤੇ, ਬਾਕੀ ਇੱਕ ਦੋ ਰਹਿ ਗਏ ਆ ਵੀ ਆਪਣੇ ਲਾ ਦੇਣੇ ਜੀ। ਚਲਾਈ ਚਲੂਈ ਬਹੁਤ ਸੋਹਣੀ ਆ ਬਾਈ ਟਰੈਕਟਰ ਦੀ। ਮੀਟਰ ਵੀ ਦੇਖੋ, ਇਹਨੂੰ ਫਾਰਮ ਸੱਠ ਵਾਲਾ ਲਾਇਆ ਵਾ, ਮੀਟਰ ਵੀ ਵਰਕਿੰਗ ਦੇ ਵਿੱਚ ਆ। ਆ ਸਾਰੇ ਆਰਪੀਐਮ ਵਾਲੇ ਮੀਟਰ ਵਗੈਰਾ ਸਾਰਾ ਕੁਝ ਚੱਲਦਾ। ਸੀਟ ਵਗੈਰਾ ਨਵੀਂ ਆ, ਗੇਅਰ ਗੂਰਾਂ ਦਾ ਪੂਰਾ ਓਕੇ ਆ ਟਰੈਕਟਰ। ਤੇ ਬਾਕੀ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਬਾਈ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਆਪਣਾ ਨੰਬਰ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ। ਤੇ ਕਿਸੇ ਨੇ ਵੀ ਕੋਈ ਹੋਰ ਜਾਣਕਾਰੀ ਲੈਣੀ ਹੁੰਦੀ ਤਾਂ ਆਪਾਂ ਤੋਂ ਲੈ ਸਕਦਾ। ਕਿਸੇ ਨੇ ਇੰਡੋ ਫਾਰਮ ਲੈਣਾ ਨਵਾਂ ਤਾਂ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਆ ਵੀ ਇੰਸਟਾਗ੍ਰਾਮ ਤੇ YouTube ਤੇ ਵੀ ਆਪਣਾ ਫੇਸਬੁੱਕ ਤੇ ਪੇਜ ਆ, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਆਪਾਂ ਨੇ ਨਾ ਜੀ ਕੱਲ੍ਹ ਇੱਕ Ford ਛੱਤੀ ਸੌ ਦੀ ਵੀਡੀਓ ਪਾਈ ਸੀ ਤੇ ਬਾਨਵੇਂ ਮਾਡਲ ਦੀ, ਤੇ ਇੰਸਟਾਗ੍ਰਾਮ ਵਾਲੀ ਵੀਡੀਓ ਆਪਣੀ ਵਧੀਆ ਚੱਲੀ, ਉਹਦੇ ਤੇ ਕਈ ਵੀਰਾਂ ਦੇ ਫੋਨ ਆਏ। ਰਾਤ ਇਹ ਮੈਨੂੰ ਫੋਨ ਆ ਗਏ ਸੀਗੇ ਬਾਈ, ਅੱਜ ਵੀ ਆਏ ਸਵੇਰੇ ਫੋਨ। ਤੇ ਇਹਦਾ ਬਾਈ ਟਰੈਕਟਰ ਦਾ ਸੌਦਾ ਹੋ ਗਿਆ ਸੀਗਾ ਆਪਣੇ ਦਾ ਜੀ। ਠੀਕ ਹੈ ਜੀ।